ਤਾਂ ਹੁਣ ਤੇ ਮੌਕਾ ਤੁਹਾਡੇ ਕੋਲ ਆਉਂਦੇ ਪਏ ਆ। ਇਹਨਾਂ ਕੋਲ ਮੇਰਾ ਖਿਆਲ ਤੁਹਾਡਾ ਛੱਤੀ ਅਠੱਤੀ ਹਜ਼ਾਰ ਰੁਪਏ ਇੱਕ ਬੀਬੀ ਦਾ ਬਣਦਾ, ਇਹਨਾਂ ਕੋਲ ਲੈ ਲਓ ਹੁਣ ਬਹਾ ਕੇ ਇਹਨਾਂ ਕੋਲ ਲਓ ਜ਼ਰੂਰ ਕੋ ਸਾਡੇ ਪਹਿਲੇ ਪੈਸੇ।
ਤੁਸੀਂ ਕਿਹਾ ਸੀ ਕਿਸੇ ਨਾਲ ਮੁਕਾਬਲਾ ਨਹੀਂ, ਹੁਣ ਕਿੱਥੇ ਗੱਲ ਪਹੁੰਚੀ ਹੈ?
ਉਹੀ ਹੱਲ ਆ ਭਾਜੀ ਅਜੇ ਵੀ।
ਤੇ ਸਰਕਾਰਾਂ ਦੇ ਦਬਾਅ ਹੁੰਦੇ ਆ, ਆਪਣੀ ਪਾਰਟੀ ਜਾਂ ਆਪਣੀ ਚੋਣ ਪ੍ਰਚਾਰ 'ਚ ਵੀ ਕੋਈ ਵਿਘਨ ਪਾ ਰਹੀ ਸਰਕਾਰ। ਕਿ ਇਹਨਾਂ ਹਾਲਾਤਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵੀ ਹੋ, ਉਹਨਾਂ ਦੇ ਆਗੂ ਵੀ ਵਿਚਰ ਰਹੇ ਨਾਲ ਕਿ ਜਾਂ ਉਹ ਬਾਹਰੋਂ ਸਪੋਰਟ ਕਰ ਰਹੇ?
ਬਹੁਤ ਜ਼ਿਆਦਾ ਜੀ, ਹਰ ਪਿੰਡ 'ਚ, ਹਰ ਗਲੀ 'ਚ, ਹਰ ਘਰ ਦੇ ਵਿੱਚ ਇਹ ਚੀਜ਼ ਦੀ ਪੀੜ ਹੈ ਬਹੁਤ ਜ਼ਿਆਦਾ ਜੀ। ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਗੰਭੀਰ ਬਣਿਆ ਪਿਆ ਕਿ ਮਨਦੀਪ ਪੁੱਤਰਾ ਨਸ਼ਾ ਕਿਸੇ।
ਤੁਸੀਂ ਮੰਨਦੇ ਹੋ ਵੀ ਇਹ ਤਰਨਤਾਰਨ ਦੀ ਚੋਣ ਦਾ ਮੁੱਦਾ ਬਣ ਸਕਦਾ?
ਬਿਲਕੁਲ ਜੀ ਬਿਲਕੁਲ ਹੈ ਜੀ, ਸਾਹਮਣੇ ਨਜ਼ਰ ਹੀ ਆਉਂਦਾ ਪਿਆ ਵਾ।
ਸੋ ਭਾਈ ਭਾਈ ਮਨਦੀਪ ਸਿੰਘ ਹੋਣਾ ਦੇ ਬਹੁਤ ਰੁਝੇਵੇਂ ਆ, ਬੜੀ ਮੁਸ਼ਕਲ ਦੇ ਨਾਲ ਟਾਈਮ ਮਿਲਿਆ, ਪਿੰਡ ਦਸੌਂਧੀਵਾਲ ਦੇ ਵਿੱਚ ਇਹ ਆਏ ਆ ਤੇ ਵੱਡੇ ਪੱਧਰ ਉੱਤੇ ਲੋਕਾਂ ਦਾ ਇਕੱਠ ਤੁਸੀਂ ਇੱਥੇ ਵੇਖ ਸਕਦੇ ਹੋ। ਭਾਈ ਸਾਹਿਬ, ਜਿਸ ਦਿਨ ਪਹਿਲੇ ਦਿਨ ਤੁਹਾਡੇ ਨਾਲ ਇੰਟਰਵਿਊ ਕੀਤੀ ਸੀ, ਤੁਸੀਂ ਕਿਹਾ ਸੀ ਕਿਸੇ ਨਾਲ ਮੁਕਾਬਲਾ ਨਹੀਂ, ਹੁਣ ਕਿੱਥੇ ਗੱਲ ਪਹੁੰਚੀ ਹੈ?
ਉਹੀ ਹੱਲ ਆ ਭਾਜੀ ਅਜੇ ਵੀ।
ਹਾਂ,
ਹੁਣ ਤੇ ਉਸ ਤੋਂ ਗਾਂਹ ਦੀ ਗੱਲ ਹੋ ਚੁੱਕੀ ਹੈ, ਹੁਣ ਤੇ ਲਾਗੇ ਛਾਗੇ ਕੋਈ ਨਜ਼ਰ ਨਹੀਂ ਆਉਣ ਦਿਆ। ਤੁਹਾਡੇ ਸਾਹਮਣੇ ਉਤਸ਼ਾਹ ਕਿੰਨਾ ਸੰਗਤਾਂ ਦਾ, ਬਹੁਤ ਪਿਆਰ ਮਿਲਦਾ ਪਿਆ, ਕਿਰਪਾ ਗੁਰੂ ਸਾਹਿਬ ਦੀ।
ਹੁਣ ਤੱਕ ਕਿੰਨੇ ਕੁ ਪਿੰਡ, ਕਿੰਨੇ ਕੁ ਬੂਥ ਕੱਢ ਚੁੱਕੇ ਹੋ?
I think ਮੇਰੇ ਖਿਆਲ ਸੱਠ ਦੇ ਲਾਗੇ ਛਾਗੇ ਪਿੰਡ ਕੱਢ ਚੁੱਕਾ ਮੈਂ, ਤੇ ਹੁਣ ਰਹਿ ਗਏ ਮੇਰੇ ਖਿਆਲ ਇੱਕ ਸੌ ਚਾਰ ਪਿੰਡ ਹੈ, ਥੋੜ੍ਹੇ ਜਿਹੇ ਪਿੰਡ ਰਹਿ ਗਏ ਨੇ, ਉਹ ਵੀ ਕੱਢਦੇ ਨੇ ਚਾਰ ਪੰਜ ਦਿਨਾਂ ਚ, ਉਹ ਵੀ ਕੱਢਦੇ ਨੇ।
ਹੂੰ ਜਿਮਨੀ ਚੋਣਾਂ ਵਿੱਚ ਸਰਕਾਰਾਂ ਦੇ ਦਬਾਅ ਹੁੰਦੇ ਆ, ਆਪਣੀ ਪਾਰਟੀ ਜਾਂ ਆਪਣੀ ਚੋਣ ਪ੍ਰਚਾਰ 'ਚ ਵੀ ਕੋਈ ਵਿਘਨ ਪਾ ਰਹੀ ਸਰਕਾਰ।
ਦੇਖੋ, ਇਹ ਤੁਹਾਨੂੰ ਵੀ ਪਤਾ ਵਾ ਕਿ ਸੱਜਿਓ ਖੱਬਿਓ ਪਾਸਿਓ ਸਾਰਿਆਂ ਨੂੰ ਦਬਾਅ ਪੈਂਦੇ ਵੇ ਪਿੰਡ ਦੇ ਵਿੱਚ ਸਾਰਿਆਂ ਨੂੰ ਕਿ ਤੁਸੀਂ ਨਾ ਜਾਓ, ਇਕੱਠ ਨਾ ਕਰੋ, ਪਰ ਫਿਰ ਵੀ ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਵਾ। ਸੰਗਤਾਂ ਪਰਚਿਆਂ ਤੋਂ ਨੀ ਡਰਦੀ, ਸੰਗਤਾਂ ਨੇ ਦਬਕਿਆਂ ਤੋਂ ਨੀ ਡਰਦੀ, ਸੰਗਤਾਂ ਫਿਰ ਵੀ ਅੱਗੇ ਆ ਕੇ ਹੁੰਮ ਹੁਮਾ ਕੇ ਬਹੁਤ ਵਧੀਆ ਜ਼ਿਆਦਾ ਸਹਿਯੋਗ ਕਰਦੀ ਹੈ ਸੰਗਤਾਂ।
ਜਿਵੇਂ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਜਾਂ ਸ਼੍ਰੋਮਣੀ ਅਕਾਲੀ ਦਲ ਮਾਨ ਨੇ ਵੀ ਤੁਹਾਨੂੰ ਜਿਹੜਾ ਸਮਰਥਨ ਦਿੱਤਾ, ਉਹਨਾਂ ਦੇ ਆਗੂ ਵੀ ਵਿਚਰ ਰਹੇ ਨਾਲ ਕਿ ਜਾਂ ਉਹ ਬਾਹਰੋਂ ਸਪੋਰਟ ਕਰ ਰਹੇ ਆ?
ਨਹੀਂ ਨਹੀਂ, ਆਗੂ ਸਾਰੇ ਵਿਚਰਦੇ ਪਏ, ਸਾਰੇ ਸਪੋਰਟ ਕਰ ਰਹੇ ਆ, ਸਾਰੇ ਸਤਿਕਾਰਯੋਗ ਆ, ਸਪੋਰਟ ਕਰ ਰਹੇ ਜੀ ਸਾਰੇ।
ਤੇ ਇਹ ਜਿਹੜਾ ਹੈਗਾ ਵਾ ਤੁਹਾਡਾ ਇੱਕ, ਤੁਸੀਂ ਇੱਕ ਤਰੀਕ ਨੂੰ ਪ੍ਰੋਗਰਾਮ ਰੱਖਿਆ ਝਬਾਲ ਦੇ ਵਿੱਚ ਵੱਡਾ ਇਕੱਠ, ਮੈਂ ਤੁਹਾਡਾ ਇੱਕ ਬੋਰਡ ਪੜ੍ਹਿਆ, ਉਹ ਕੀ ਪ੍ਰੋਗਰਾਮ ਰੱਖਿਆ?
ਉਹ ਤਾਂ ਦੇਖੋ ਹਜੇ ਮੇਰੇ ਖਿਆਲ ਅੱਜ ਫਾਈਨਲ ਪਤਾ ਲੱਗਣਾ ਸ਼ਾਮ ਤੱਕ। ਮੈਂ ਵੀ ਪੋਸਟਰ ਦੇਖੀ ਹੈ ਹਜੇ, ਮਤਲਬ ਕਲੀਅਰ ਨਹੀਂ ਮੈਨੂੰ ਹੋ ਪਾਇਆ। ਅੱਜ ਸ਼ਾਮ ਦੀ ਮੀਟਿੰਗ ਹੈ।
ਇਹ ਉੱਥੋਂ ਦੇ ਪ੍ਰਬੰਧਕਾਂ ਨੇ ਕੀਤਾ ਪ੍ਰੋਗਰਾਮ?
ਇਹ ਹਜੇ ਪਤਾ ਨਹੀਂ ਜੇ, ਮੈਂ ਤੁਹਾਨੂੰ ਝੂਠ ਨਹੀਂ ਕਹਿਣਾ, ਕਿਉਂਕਿ ਮੈਂ ਤੇ ਸਾਰਾ ਦਿਨ ਪਿੰਡਾਂ 'ਚ ਰਹਿਣਾ ਪਿਆ, ਕਿਉਂਕਿ ਥੱਲੇ ਪਤਾ ਕਰਨਾ ਅੱਜ ਗਰਾਊਂਡ ਤੇ ਜਾ ਕੇ ਸ਼ਾਮ ਵੇਲੇ ਦਫ਼ਤਰ ਜਾ ਕੇ ਪਤਾ ਕਰਾਂਗਾ ਕਿ ਉਹ ਜਿਹੜਾ ਪ੍ਰੋਗਰਾਮ ਹੈ ਵਾਕਈ ਫਾਈਨਲ ਹੈ ਜਾਂ ਕਿਸ ਤਰ੍ਹਾਂ ਡੇਟ ਅੱਗੇ ਪਿੱਛੇ ਹੈ, ਜਿਹੜਾ ਪੋਸਟਰ ਲਾਇਆ ਸਹੀ ਲੱਗਾ।
ਗੱਲ ਚੱਲ ਰਹੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ, ਆ ਕਾਫੀ ਚਰਚਾ ਵੱਧ ਗਈ ਆ ਭਾਈ ਹਵਾਰਾ ਜੀ ਦੀ, ਕੀ ਇਹਨਾਂ ਹਾਲਾਤਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵੀ ਹੋ ਸਕਦੀ ਹੈ?
ਬਿਲਕੁਲ ਜੀ ਬਿਲਕੁਲ ਬਣਦੀ ਹੈ ਜੀ ਰਿਹਾਈ। ਉਹਦਾ ਕਾਰਨ ਇਹ ਹੈ ਕਿ ਦੇਖੋ ਬੰਦੀ ਸਿੰਘ ਸਾਡੇ ਜਿਹੜੇ ਪਹਿਲੇ ਬੰਦੀ ਸਿੰਘ ਆ, ਬੱਤੀ ਬੱਤੀ ਤੇਤੀ ਤੇਤੀ ਸਾਲ ਤੋਂ ਮਤਲਬ ਕਿ ਜੇਲ੍ਹਾਂ ਕੱਟਦੇ ਪਏ ਨੇ, ਹਜੇ ਤੱਕ ਰਿਹਾਈ ਨਹੀਂ ਹੋ ਪਾਈ। ਇਹ ਕਰਦੇ ਕੀ ਪਏ ਆ? ਨਵੇਂ ਨਵੇਂ ਕਹਿ ਲਓ ਕਿ ਬੰਦੀ ਸਿੰਘ ਹੋਰ ਰਿਹਾ ਕਰਨ ਦੀ ਬਜਾਏ ਹੋਰ ਬੰਦੀ ਸਿੰਘ ਆਪਣੇ ਕਰਦੇ ਪਏ ਆ, ਕਿਉਂਕਿ ਇਹ
ਤੁਹਾਡੇ ਵੀ ਦੋ ਸਿੰਘਾਂ ਦੇ ਉੱਤੇ ਪਰਚੇ ਹੋਏ ਆ, ਉਹ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਚਮਕੌਰ ਸਿੰਘ ਤੇ ਰਜਿੰਦਰ ਸਿੰਘ?
ਦੇਖੋ, ਮੈਂ ਤਾਂ ਕਹਿੰਦਾ ਸਰਕਾਰੀ ਤੱਕ ਸਰਕਾਰਾਂ ਜਿਹੜੀਆਂ ਧੱਕੇਸ਼ਾਹੀ ਕਰਦੀਆਂ ਪਈਆਂ ਵਾ, ਦੇਖੋ ਨੌਜਵਾਨ ਦੀ ਆਵਾਜ਼ ਨੂੰ ਕਿਤੇ ਨਾ ਕਿਤੇ ਦੱਬਦੀਆਂ ਪਈਆਂ ਸਰਕਾਰਾਂ, ਜਦ ਕਿ ਨਹੀਂ ਦੱਬਣਾ ਚਾਹੀਦਾ। ਇਹ ਲੋਕਤੰਤਰ ਹੈ, ਹਰ ਕਿਸੇ ਨੂੰ ਬੋਲਣ ਦਾ ਹੱਕ ਹੈ, ਪਰ ਇਸ ਤਰ੍ਹਾਂ ਕਿਸੇ ਦੀ ਆਵਾਜ਼ ਨਹੀਂ ਦੱਬਣੀ ਚਾਹੀਦੀ।
ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਦੇਖੋ ਤੁਹਾਡੇ ਮਾਧਿਅਮ ਨਾਲ ਇੱਕੋ ਹੀ ਤਰਨਤਾਰਨ ਦੇ ਹਲਕੇ ਦੀਆਂ ਸੰਗਤਾਂ ਨੂੰ ਕਹਿਣਾ ਚਾਹੁੰਦਾ ਵਾਂ, ਵੇਖੋ ਤੁਹਾਡੇ ਕੋਲ ਸਾਰਿਆਂ ਨੇ ਆਉਣਾ ਵਾ, ਝਾੜੂ ਵਾਲਿਆਂ ਨੇ ਵੀ ਆਉਣਾ ਵਾ, ਬੀਜੇਪੀ ਵਾਲਿਆਂ ਨੇ ਵੀ ਆਉਣਾ ਵਾ, ਕਾਂਗਰਸੀਆਂ ਨੇ ਵੀ ਆਉਣਾ ਵਾ। ਝਾੜੂ ਵਾਲਿਆਂ ਉੱਪਰ ਇੱਕ ਸਵਾਲ ਜ਼ਰੂਰ ਪੁੱਛਣ, ਮੇਰੀਆਂ ਭੈਣੋ ਤੁਹਾਨੂੰ ਬੇਨਤੀ ਆ, ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਹੁਣ ਤੇ ਮੌਕਾ ਤੁਹਾਡੇ ਕੋਲ ਆਉਂਦੇ ਪਏ ਆ। ਇਹਨਾਂ ਕੋਲ ਮੇਰਾ ਖਿਆਲ ਤੁਹਾਡਾ ਛੱਤੀ ਅਠੱਤੀ ਹਜ਼ਾਰ ਰੁਪਏ ਇੱਕ ਬੀਬੀ ਦਾ ਬਣਦਾ, ਇਹਨਾਂ ਕੋਲ ਲੈ ਲਓ ਹੁਣ ਬਹਾ ਕੇ ਇਹਨਾਂ ਕੋਲ ਲਓ ਜ਼ਰੂਰ, ਕੋ ਸਾਡੇ ਪਹਿਲੇ ਪੈਸੇ ਦੇ ਦਿਓ।
ਨਸ਼ਿਆਂ ਦਾ ਮੁੱਦਾ ਇੱਥੇ ਬਹੁਤ ਭਾਰੂ ਆ, ਕੀ ਦੱਸਦੇ ਆ ਲੋਕ ਨਸ਼ਿਆਂ ਬਾਰੇ, ਕਿੰਨੀ ਕੁ ਲੋਕਾਂ ਦੀ ਇੱਥੇ ਪੀੜ ਆ?
ਬਹੁਤ ਜ਼ਿਆਦਾ ਜੀ, ਹਰ ਪਿੰਡ 'ਚ, ਹਰ ਗਲੀ 'ਚ, ਹਰ ਘਰ ਦੇ ਵਿੱਚ ਇਹ ਚੀਜ਼ ਦੀ ਪੀੜ ਹੈ ਬਹੁਤ ਜ਼ਿਆਦਾ ਜੀ। ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਗੰਭੀਰ ਬਣਿਆ ਪਿਆ। ਨਸ਼ੇ ਦਾ ਮੁੱਦਾ ਇਸ ਟਾਈਮ ਪਹਿਲ ਦੇ ਆਧਾਰ 'ਤੇ ਹੈ। ਮਾਵਾਂ ਦੇਖੋ ਜੀ ਗਲੇ ਲੱਗ ਲੱਗ ਕੇ ਰੋਂਦੀਆਂ ਪਈਆਂ ਕਿ ਮਨਦੀਪ ਪੁੱਤਰਾ ਨਸ਼ਾ ਕਿਸੇ ਤੇ।
ਤੁਸੀਂ ਮੰਨਦੇ ਹੋ ਵੀ ਇਹ ਤਰਨਤਾਰਨ ਦੀ ਚੋਣ ਦਾ ਮੁੱਦਾ ਬਣ ਸਕਦਾ?
ਬਿਲਕੁਲ ਜੀ, ਬਿਲਕੁਲ ਹੈ ਜੀ, ਸਾਹਮਣੇ ਨਜ਼ਰ ਹੀ ਆਉਂਦਾ ਪਿਆ ਵਾ, ਇੰਨਾ ਬੁਰਾ ਹਾਲ ਹੈ। ਮਤਲਬ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ, ਨਾ ਕੋਈ ਕਾਲਜ ਬਣਿਆ, ਨਾ ਕੋਈ ਕਹਿ ਲਓ ਕਿ ਮੈਡੀਕਲ ਦੀ ਕੋਈ ਸੁਵਿਧਾ ਬਣੀ ਹੈ, ਕਿਸੇ ਚੀਜ਼ ਦਾ ਕੋਈ ਸੁਧਾਰ ਨਹੀਂ ਹੋਇਆ।
ਤੁਹਾਡੇ ਪੈਰਲਲ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਕਾਫੀ ਸਰਗਰਮ ਨਜ਼ਰ ਆ ਰਿਹਾ, ਕਿੱਥੇ ਕੁ ਦੇਖਦੇ ਹੋ ਉਹਨਾਂ ਦੀ ਰਾਜਨੀਤੀ ਨੂੰ ਤਰਨਤਾਰਨ ਦੇ ਵਿੱਚ
ਇਹ ਦੇਖੋ ਗਿਆਰਾਂ ਤਰੀਕ ਤੋਂ ਜਦੋਂ VOTING ਹੋਣੀ, ਉਸ ਤੋਂ ਬਾਅਦ ਪਤਾ ਲੱਗ ਜਾਏਗਾ ਕਿੰਨਾ ਕੌਣ ਗਰਮ ਹੈ।
ਹਾਲ ਦੀ ਘੜੀ ਇਸ ਕੰਪੇਨ ਦੇ ਵਿੱਚ?
ਕੁਛ ਨਹੀਂ ਕਹਿ ਸਕਦੇ ਜੀ, ਸਾਰੇ ਆਪਣੇ ਆਪਣੇ ਜ਼ੋਰ ਲਾਉਂਦੇ ਪਏ ਆ। ਤੇ ਜਦੋਂ ਗਿਆਰਾਂ ਤਰੀਕ ਨੂੰ ਰਿਜ਼ਲਟ ਆਣੇ ਆ, ਚੌਦਾਂ ਨੂੰ ਰਿਜ਼ਲਟ ਆਣੇ ਆ, ਉਸ ਤੋਂ ਬਾਅਦ ਪਤਾ ਲੱਗਣਾ ਕਿਹੜਾ ਕਿੰਨੇ ਪਾਣੀ 'ਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਵਾਹਿਗੁਰੂ ਜੀ, ਧੰਨਵਾਦ। ਸੋ ਇਹ ਸਨ ਭਾਈ ਮਨਦੀਪ ਸਿੰਘ ਜੀ, ਜਿਨ੍ਹਾਂ ਨੇ ਚੱਲਦੇ ਚੱਲਦੇ ਸਮਾਂ ਦਿੱਤਾ, ਕਿਉਂਕਿ ਰੁਝੇਵੇਂ ਬਹੁਤ ਆ, ਅਗਲੇ ਪ੍ਰੋਗਰਾਮ ਵਾਸਤੇ ਵੀ ਉਹ ਡੇਢ ਤੋਂ ਦੋ ਘੰਟੇ ਜਿਹੜਾ ਉਹ ਲੇਟ ਚੱਲ ਰਹੇ ਆ। ਸੋ ਇਦਾਂ ਹੀ ਸਾਰੀਆਂ ਪਾਰਟੀਆਂ ਦੇ ਜਿਹੜੇ ਪ੍ਰੋਗਰਾਮ ਇਸ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਹੇ ਆ। ਚਲੋ, ਜੋ ਉਹਨਾਂ ਨੇ ਕਿਹਾ ਕਿ ਗਿਆਰਾਂ ਤਰੀਕ ਦੀ ਵੋਟ ਤੇ ਚੌਦਾਂ ਤਰੀਕ ਦੇ ਨਤੀਜੇ ਹੀ ਸਾਰੀਆਂ ਜਿਹੜੀਆਂ ਸਥਿਤੀਆਂ ਸਪਸ਼ਟ ਕਰਨਗੇ, ਪਰ ਹਾਲ ਦੀ ਘੜੀ ਜੋ ਤਰਨਤਾਰਨ ਦੇ ਵਿੱਚ ਅਸੀਂ ਅੰਦਾਜ਼ਾ ਲਗਾਇਆ, ਜੋ ਅਸੀਂ ਦੇਖਿਆ ਕਿ ਇਸ ਪੰਥਕ ਧਿਰਾਂ ਦੇ ਵਿੱਚ ਤੇ ਆਮ ਆਦਮੀ ਪਾਰਟੀ ਤੋਂ ਇਲਾਵਾ ਕਾਂਗਰਸ ਔਰ ਅਕਾਲੀ ਦਲ ਵੀ ਜਿਹੜਾ ਵਾ ਉਹ ਕਾਫੀ ਸਰਗਰਮ ਨਜ਼ਰ ਆ ਰਿਹਾ ਵਾ। ਪਿੰਡ ਦਸੌਂਧੀਵਾਲਾ ਤੋਂ, ਹਲਕਾ ਤਰਨਤਾਰਨ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।